ਮੁੰਨੂ ਨਾਮ ਹੈ ਸਰਜੀ ਮੇਰਾ ਮੁੰਨੂ ਜੀ ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ ਸਰਜੀ ਥਾਣੇ ਇਹ ਗੱਲ ਹੋ ਗਈ ਜੀ ਸਰਜੀ ਮੈਂ ਨਵੇਂ ਬੱਸ ਸਟੈਂਡ ਰੇੜੀ ਲਾਂਦਾ ਸੀ ਤੇ ਸਾਡੇ ਨਾਲ ਹੀ ਬਾਬਾ ਜੀ ਖੜਦੇ ਸੀ ਉਹਨਾਂ ਨੇ ਸਾਡੇ ਅੱਡੇ ਤੇ ਲਾ ਲਈ ਸੀ ਰੇੜੀ ਆ ਕੇ ਕਾਦੀ ਰੇੜੀ ਲੰਬੇ ਕੋ ਉਹ ਮੈਂ ਤਾਂ ਖੁਲਚੇ ਦੀ ਰੇੜੀ ਲਾਂਦਾ ਜੀ ਲੜਾਈ ਕਿਉਂ ਹੋਈ ਸੀ ਲੜਾਈ ਸਰਜੀ ਉਹ ਵੈਸੇ ਆਪਸ ਵਿੱਚ ਮਤਭੇਦ ਹੋ ਗਈ ਸੀ ਮੜੀ-ਮੁੱਟੀ ਹੌਣ ਨਿਬੜ ਗਿਆ ਜੀ ਚਲੋ ਜੀ ਹਾਂ ਹਾਂਜੀ ਹਾਂਜੀ ਮੁੰਨੂ ਜੀ ਦੋਨੋਂ ਤਰਫੋਂ ਸਹਿਮਤੀ みんなバラ ਸਰਿਕ ਵੀਡੀਓ ਵਾਇਰਲ ਹੋ ਰਹੀ ਹੈ ਉਹ ਜੋ ਕੁਝ ਕੁਸਮ ਕੁਸਮ ਬਾਜੀ ਉਹ ਤੇ ਬੰਦਰ ਲਿਆ ਗਿਆ ਕਿ ਮੈਟਰ ਕੀ ਹੈ ਹਾਂਜੀ ਇਸ ਬੰਦੇ ਚ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਲੂ ਆ ਜੋ ਪ੍ਰਵਾਸੀ ਨੇ ਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੋਲਚਾਂ ਦੀ ਰੇੜੀ ਲਗਾਉਂਦੇ ਸੀ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਕਿ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇੜੀ ਲਗਾਉਂਦਾ ਉਨੇ ਰੇਡੀ ਲਗਾਉਣ ਤੋਂ ਉਥੇ ਰੋਕਿਆ ਸੀਗਾ ਤੇ ਜਿਸ ਸੰਬੰਧੀ ਉਹਨਾਂ ਦੀ ਆਫਸ ਚ ਥੋੜੀ ਤਲਕੀ ਹੋਈ ਸੀ ਤਕਰਾਰ ਵਾਜੀ ਹੋਈ ਸੀ ਜਿਸ ਸੰਬੰਧੀ ਮਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜੋ ਉਸ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਜਲਦੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇਡੀ ਲਗਾਉਣ ਤੋਂ ਹਟਾਉਂਦੇ ਸੀ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਉਹਨੂੰ ਡਿਟੇਨ ਕੀਤਾ ਗਿਆ ਤੇ ਉਹਨਾਂ ਨੂੰ ਸਮਝਾਇਆ ਗਿਆ ਜੋ ਫਿਰ ਉਹਨਾਂ ਦੀ ਦਰਇਆਫਤ ਕਰਨ ਤੋਂ ਬਾਅਦ ਉਹਨਾਂ ਦੀ ਆਫਸ ਚ ਰਜਮੰਦੀ ਹੋ ਗਈ ਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਤਰ੍ਹਾਂ ਉਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਤੇ ਕੋਈ ਵੀ ਕਿਸੇ ਨੂੰ ਰੀੜੀ ਲੋਨ ਤੋਂ ਜਾਂ ਹੋਰ ਕੰਮ ਕਰ ਕਰਨ ਤੋਂ ਨਹੀਂ ਰੋਕੇਗਾ ਰੀੜੀ ਦੇ ਆਪਣੇ ਭਾਈ ਨੂੰ ਜੀ ਰੀੜੀ ਦੇ ਅਲਿਗੋ ਨਾਲ ਪਤਾ ਨਹੀਂ ਰੀੜੀ ਰੀੜੀ ਦੇ ਦੋਸਤ ਆ ਰਹੇ ਆ